ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਮੈਂ ਹਜੇ ਤਾਂ ਬਹੁਤ ਛੋਟੀ ਸੀ ਜਦੋਂ ਮੇਰੇ ਘਰਦਿਆਂ ਨੇ ਮੇਰੇ ਲਈ ਮੁੰਡਾ ਲੱਭਣਾ ਸ਼ੁਰੂ ਕਰ ਦਿੱਤਾ ਸੀ। ਮੇਰੀ ਉਮਰ ਮਸਾਂ ਵੀਹ ਕੁ ਸਾਲ ਦੀ ਸੀ। ਮੇਰੀ ਮਾਸੀ ਜੋਤੀ ਮੇਰੀ ਮੰਮੀ ਨੂੰ ਕਹਿੰਦੀ ਸੀ ਕਿ ਹੁਣ ਤੂੰ ਪਿੰਕੀ ਦਾ ਵਿਆਹ ਕਰ ਦੇ, ਕੁੜੀਆਂ ਵਿਗੜਨ ਲੱਗਿਆਂ ਦੇਰ ਨਹੀਂ ਲਾਉਂਦੀ। ਉਹ ਬੜੀ ਸ਼ੱਕੀ ਜਿਹੀ ਔਰਤ ਸੀ, ਜਦ ਕਿ ਉਹਦੇ ਆਪਣੇ ਦੋ ਮੁੰਡੇ ਸੀ। ਮੈਨੂੰ ਮਾਸੀ ਤੇ ਬਹੁਤ ਖਿਝ ਚੜ੍ਹਦੀ ਸੀ। ਮੈਂ ਉਹਨੂੰ ਕਹਿੰਦੀ ਹੁੰਦੀ ਸੀ ਕਿ ਮਾਸੀ, ਜੇ ਤੇਰੇ ਕੋਈ ਕੁੜੀ ਹੁੰਦੀ ਤਾਂ ਕੀ ਤੂੰ ਉਹਨੂੰ ਜੰਮਦੀ ਨੂੰ ਹੀ ਮਾਰ ਦਿੰਦੀ? ਤੂੰ ਤਾਂ ਉਹਨੂੰ ਜਿਉਂਦੀ ਨਹੀਂ ਰੱਖਣਾ ਸੀ। ਇਹ ਤਾਂ ਮੇਰੇ ਮਾਂ-ਪਿਓ ਦਾ ਧੰਨ ਜਿਗਰਾ ਜਿਨ੍ਹਾਂ ਨੇ ਮੈਨੂੰ ਪਾਲਿਆ, ਐਡੀ ਵੱਡੀ ਕੀਤਾ। ਅੱਜ ਤੱਕ ਮੈਂ ਉਹਨਾਂ ਨੂੰ ਕਿਤੇ ਵੀ ਨਾਮ ਬਦਨਾਮ ਨਹੀਂ ਹੋਣ ਦਿੱਤਾ। ਭਾਵੇਂ ਹੀ ਮੈਂ ਬਾਰਾਂ ਪੜ੍ਹ ਗਈ ਸੀ, ਪਰ ਮੇਰੀ ਮਾਸੀ ਨੂੰ ਮੇਰੇ ਤੋਂ ਬਹੁਤ ਖਿਝ ਚੜ੍ਹਦੀ ਸੀ, ਕਿਉਂਕਿ ਉਹਨੂੰ ਲੱਗਦਾ ਸੀ ਕਿ ਮੈਂ ਕੋਈ ਗਲਤ ਕੰਮ ਕਰੂੰਗੀ, ਕਿਉਂਕਿ ਮਾਸੀ ਆਪ ਇਹੋ ਜਿਹਾ ਕੰਮ ਕਰਦੀ ਸੀ। ਮਾਸੀ ਕਿਸੇ ਮੁੰਡੇ ਨੂੰ ਪਿਆਰ ਕਰਦੀ ਸੀ, ਪਰ ਉਹਦਾ ਵਿਆਹ ਉੱਥੇ ਨਹੀਂ ਹੋਇਆ ਸੀ। ਮੁੰਡਾ ਉਹਦੇ ਨਾਲ ਸਭ ਕੁਝ ਕਰਕੇ ਕਤਰ ਉਹਨੂੰ ਧੋਖਾ ਦੇ ਗਿਆ ਸੀ। ਮਾਸੀ ਚਾਹੁੰਦੀ ਸੀ ਕਿ ਮੈਂ ਲਵ ਮੈਰਿਜ ਕਰਾਵਾਂ, ਪਰ ਮੁੰਡਾ ਅਖੀਰ ਤੇ ਉਹਨੂੰ ਧੋਖਾ ਦੇ ਗਿਆ। ਕਹਿੰਦਾ, ਹੁਣ ਮੈਨੂੰ ਤੇਰੀ ਕੋਈ ਲੋੜ ਨਹੀਂ, ਬਸ ਤੂੰ ਮੇਰੀ ਹਵਸ ਮਿਟਾਈ, ਮੈਨੂੰ ਮਜ਼ੇ ਦਿੱਤੇ, ਇੰਨਾ ਹੀ ਬਹੁਤ ਹੈ। ਇਹ ਗੱਲ ਮੈਨੂੰ ਮੇਰੀ ਮਾਂ ਦੱਸਦੀ ਸੀ, ਕਿਉਂਕਿ ਮੰਮੀ ਕਹਿੰਦੀ ਸੀ ਕਿ ਮਾਸੀ ਤੇਰੇ ਤੇ ਤਾਂ ਖਿਝਦੀ ਹੈ ਕਿਉਂਕਿ ਉਹਦੇ ਨਾਲ ਧੋਖਾ ਹੋਇਆ ਸੀ, ਇਸ ਲਈ ਉਹ ਨਹੀਂ ਚਾਹੁੰਦੀ ਕਿ ਇਹ ਸਭ ਕੁਝ ਤੇਰੇ ਨਾਲ ਹੋਵੇ। ਤੂੰ ਵੀ ਕੋਈ ਇਹੋ ਜਿਹੀ ਗਲਤੀ ਨਾ ਕਰੀਂ ਜਿਹਦੇ ਨਾਲ ਤੈਨੂੰ ਵੀ ਪਛਤਾਉਣਾ ਪਵੇ, ਕਿਉਂਕਿ ਮਾਸੀ ਬਹੁਤ ਪਛਤਾਉਂਦੀ ਸੀ। ਉਹਦਾ ਬੁਆਏਫਰੈਂਡ ਉਹਨੂੰ ਵਿਆਹ ਦੇ ਲਾਰੇ ਲਾਉਂਦਾ ਰਿਹਾ ਤੇ ਅਖੀਰ ਉਹਨੂੰ ਛੱਡ ਦਿੱਤਾ। ਮੈਂ ਇਹ ਸਭ ਸੁਣ ਕੇ ਹੈਰਾਨ ਤਾਂ ਹੋਈ ਸੀ, ਪਰ ਫਿਰ ਮੈਨੂੰ ਲੱਗਿਆ ਕਿਸੇ ਨਾਲ ਕੋਈ ਗੱਲਬਾਤ ਹੈ ਨਹੀਂ ਤਾਂ ਮੈਂ ਕਿੱਦਾਂ ਜ਼ਿੰਦਗੀ ਵਿੱਚ ਧੋਖਾ ਖਾ ਜਾਊਂਗੀ। ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ। ਇੱਕ ਦਿਨ ਮਾਸੀ ਨੇ ਮੇਰੇ ਲਈ ਰਿਸ਼ਤਾ ਲੱਭ ਲਿਆ। ਮੁੰਡਾ ਬਹੁਤ ਚੰਗਾ ਸੀ। ਮੁੰਡਾ ਵਧੀਆ ਕੰਮ ਕਰਦਾ ਸੀ ਤੇ ਸੋਹਣਾ ਵੀ ਸੀ। ਮੇਰੇ ਘਰਦਿਆਂ ਨੇ ਝੱਟ ਮੰਗਣੀ ਤੇ ਪੱਟ ਵਿਆਹ ਵਾਲੀ ਗੱਲ ਕੀਤੀ। ਮੈਂ ਵੀ ਵਿਆਹ ਲਈ ਹਾਂ ਕਰ ਦਿੱਤੀ। ਮੈਂ ਬਹੁਤ ਖੁਸ਼ ਸੀ। ਮੈਂ ਆਪਣੇ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ ਤੇ ਮੇਰੇ ਮਾਪਿਆਂ ਨੇ ਮੈਨੂੰ ਕਾਫੀ ਦਾਜ ਦਿੱਤਾ ਸੀ। ਮੇਰੇ ਸੱਸ ਸਹੁਰੇ ਮੇਰੀਆਂ ਬਹੁਤ ਸਿਫਤਾਂ ਕਰਦੇ ਸੀ, ਕਿਉਂਕਿ ਉਹਨਾਂ ਦੀ ਵੱਡੀ ਨੂੰਹ ਦਾਜ ਨਹੀਂ ਲੈ ਕੇ ਆਈ ਸੀ। ਮੇਰੇ ਘਰਦਿਆਂ ਨੇ ਦਾਜ ਨਾਲ ਘਰ ਭਰ ਦਿੱਤਾ। ਮੇਰੀ ਮਾਸੀ ਬਹੁਤ ਖੁਸ਼ ਸੀ, ਕਹਿੰਦੀ ਸੀ ਕਿ ਸਾਰੀ ਉਮਰ ਤੇਰਾ ਘਰ ਵਾਲਾ ਹੁਣ ਤੇਰੀ ਇੱਜ਼ਤ ਕਰਿਆ ਕਰੂਗਾ, ਕਿਉਂਕਿ ਇੱਕ ਤਾਂ ਅਸੀਂ ਦਾਜ ਨਾਲ ਉਹਨਾਂ ਦਾ ਮੂੰਹ ਬੰਦ ਕਰ ਦਿੱਤਾ, ਦੂਸਰਾ ਤੂੰ ਬਿਲਕੁਲ ਸਹੀ ਉਹਦੇ ਨਾਲ ਗਈ। ਸੁਹਾਗ ਰਾਤ ਨੂੰ ਵੀ ਉਹ ਤੇਰੇ ਨਾਲ ਬਹੁਤ ਖੁਸ਼ ਹੋਊਗਾ। ਮੇਰੇ ਘਰ ਵਾਲੇ ਨੇ ਮੇਰੇ ਨਾਲ ਸੁਹਾਗ ਰਾਤ ਮਨਾਈ। ਉਸ ਰਾਤ ਮੈਂ ਬਹੁਤ ਨਰਵਸ ਸੀ। ਵਿਆਹ ਦੀ ਪਹਿਲੀ ਰਾਤ ਜਦੋਂ ਮੇਰਾ ਘਰ ਵਾਲਾ ਮੇਰੇ ਕੋਲ ਆਇਆ ਤਾਂ ਉਹ ਮੈਨੂੰ ਬਹੁਤ ਪਿਆਰ ਕਰਨ ਲੱਗ ਪਿਆ ਸੀ। ਉਹ ਮੈਨੂੰ ਕਹਿੰਦਾ ਸੀ ਕਿ ਮੇਰੇ ਨਾਲ ਲਿਪ ਕਿਸ ਕਰ, ਪਰ ਮੈਂ ਉਹਦੇ ਨਾਲ ਇਹ ਸਭ ਕਰਨ ਤੋਂ ਝਿਜਕਦੀ ਸੀ, ਕਿਉਂਕਿ ਪਹਿਲੀ ਵਾਰ ਮੈਂ ਕਿਸੇ ਮੁੰਡੇ ਨੂੰ ਆਪਣੇ ਕੋਲ ਦੇਖਿਆ ਸੀ। ਜੰਮਣ ਤੋਂ ਵਿਆਹ ਤੱਕ ਮੈਂ ਕਦੇ ਕਿਸੇ ਮੁੰਡੇ ਨਾਲ ਆਪਣਾ ਰਿਲੇਸ਼ਨਸ਼ਿਪ ਨਹੀਂ ਬਣਾਇਆ ਸੀ। ਉਹਨੇ ਮੇਰੇ ਨਾਲ ਉਹ ਸਭ ਕੁਝ ਕਰਦੇ ਹੋਏ ਲਿਪ ਕਿਸ ਕੀਤੀ ਤੇ ਪਹਿਲੀ ਵਾਰ ਲਿਪ ਕਿਸ ਦੇ ਨਾਲ ਹੀ ਮੈਂ ਉਹਦੇ ਪਿਆਰ ਵਿੱਚ ਰੰਗੀ ਗਈ। ਮੇਰੇ ਦਿਲ ਵਿੱਚ ਫੀਲਿੰਗ ਜਿਹੀ ਆਈ ਸੀ। ਮੇਰੇ ਸਰੀਰ ਵਿੱਚ ਇੱਕ ਝੁਣਝੁਣੀ ਜਿਹੀ ਦੌੜ ਗਈ ਸੀ, ਜਿਹਦੇ ਨਾਲ ਮੇਰਾ ਦਿਲ ਆਪਣੇ ਆਪ ਉਹਨੂੰ ਪਿਆਰ ਕਰਨ ਲੱਗ ਪਿਆ ਸੀ। ਮੈਂ ਆਪਣਾ ਸਭ ਕੁਝ ਉਹਨੂੰ ਦੇ ਦਿੱਤਾ। ਉਹ ਮੇਰੇ ਤੋਂ ਬਹੁਤ ਖੁਸ਼ ਸੀ। ਕਹਿੰਦਾ ਕਿ ਤੂੰ ਬਹੁਤ ਹੀ ਸਹੀ ਕੁੜੀ ਆਂ, ਅੱਜ ਕੱਲ੍ਹ ਸਹੀ ਕੁੜੀਆਂ ਮਿਲਣੀਆਂ ਬਹੁਤ ਔਖੀਆਂ। ਮੈਂ ਸਾਰੀ ਜ਼ਿੰਦਗੀ ਤੈਨੂੰ ਖੁਸ਼ ਰੱਖੂੰਗਾ, ਕਿਉਂਕਿ ਮੈਂ ਬਿਲਕੁਲ ਸਹੀ ਸੀ। ਪਹਿਲੀ ਵਾਰ ਉਹ ਸਭ ਕੁਝ ਕਰਨ 'ਤੇ ਉਹਨੂੰ ਬਹੁਤ ਮਜ਼ਾ ਆਇਆ ਸੀ। ਦੂਸਰਾ, ਮੇਰੇ ਖੂਨ ਦੇ ਦਾਗਾਂ ਨੇ ਉਹਨੂੰ ਬਹੁਤ ਖੁਸ਼ ਕੀਤਾ ਸੀ, ਇਸ ਲਈ ਮੇਰਾ ਘਰ ਵਾਲਾ ਮੇਰੀ ਬਹੁਤ ਇੱਜ਼ਤ ਕਰਦਾ ਸੀ। ਅਸੀਂ ਇੱਕ ਦੂਸਰੇ ਦੀ ਜਾਨ ਬਣ ਗਏ ਸੀ। ਮੇਰੇ ਘਰ ਵਾਲੇ ਕੋਲ ਆਪਣੀ ਜ਼ਮੀਨ ਨਹੀਂ ਸੀ। ਉਹਨਾਂ ਨੇ ਕੁਝ ਜ਼ਮੀਨ ਠੇਕੇ 'ਤੇ ਲਈ ਹੋਈ ਸੀ, ਜਿਹਦੇ ਵਿੱਚ ਉਹਨਾਂ ਨੇ ਫਸਲ ਬੀਜੀ ਹੋਈ ਸੀ ਤੇ ਮੈਂ ਵੀ ਮੇਰੇ ਸੱਸ ਸਹੁਰੇ ਮਗਰ ਰੋਟੀ ਲੈ ਕੇ ਜਾਂਦੀਆਂ ਹੁੰਦੀਆਂ ਸੀ। ਉਹ ਜ਼ਮੀਨ ਸਾਡੇ ਪਿੰਡ ਤੋਂ ਥੋੜ੍ਹੀ ਥੋੜ੍ਹੀ ਦੂਰ ਸੀ। ਮੇਰੀ ਸੱਸ ਤੇ ਮੈਂ ਜ਼ਿਆਦਾਤਰ ਅਸੀਂ ਤੁਰ ਕੇ ਹੀ ਜਾਂਦੇ ਸੀ। ਕਿਸੇ ਵੇਲੇ ਮੇਰਾ ਘਰ ਵਾਲਾ ਆ ਕੇ ਆਪ ਹੀ ਚਾਹ ਪਾਣੀ ਲੈ ਜਾਂਦਾ ਹੁੰਦਾ ਸੀ। ਮੇਰੀ ਸੱਸ ਕਹਿੰਦੀ ਹੁੰਦੀ ਸੀ ਕਿ ਚੱਲ ਪਿੰਕੀ, ਨਾਲੇ ਆਪਾਂ ਘੁੰਮ ਫਿਰ ਲਵਾਂਗੇ, ਨਾਲੇ ਉੱਥੇ ਸੁੱਖਾ ਹੋਣਾਂ ਨੂੰ ਰੋਟੀ ਫੜਾ ਦੇਵਾਂਗੇ। ਮੈਂ ਤੇ ਮੇਰੀ ਸੱਸ ਇੱਕ ਦੂਸਰੇ ਨਾਲ ਬਹੁਤ ਬਣਾ ਕੇ ਰੱਖਦੀਆਂ ਸੀ। ਮੇਰਾ ਸਹੁਰਾ ਸੋਹਣਾ ਨਹੀਂ ਸੀ ਤੇ ਮੇਰੀ ਸੱਸ ਬਹੁਤ ਜ਼ਿਆਦਾ ਸੋਹਣੀ ਸੀ। ਮੇਰੇ ਜੇਠ ਜਠਾਣੀ ਆਪਣੇ ਵੱਖਰੇ ਘਰ ਵਿੱਚ ਰਹਿੰਦੇ ਸੀ। ਮੇਰੀ ਜਠਾਣੀ ਨੂੰ ਖੇਤੀਬਾੜੀ ਦਾ ਕੰਮ ਚੰਗਾ ਨਹੀਂ ਲੱਗਦਾ ਸੀ। ਉਹ ਸਾਡੇ ਨਾਲ ਹੱਥ ਨਹੀਂ ਵਟਾਉਂਦੇ ਸੀ। ਮੇਰਾ ਘਰ ਵਾਲਾ ਤੇ ਮੇਰਾ ਸਹੁਰਾ ਇਕੱਲੇ ਹੀ ਖੇਤੀਬਾੜੀ ਦਾ ਕੰਮ ਕਰਦੇ ਸੀ, ਜਿਹਦੇ ਤੋਂ ਉਹਨਾਂ ਨੂੰ ਕੁਝ ਪੈਸਿਆਂ ਦਾ ਫਾਇਦਾ ਵੀ ਹੁੰਦਾ ਸੀ, ਕਿਸੇ ਵੇਲੇ ਘਾਟਾ ਵੀ ਪੈ ਜਾਂਦਾ ਸੀ। ਇੱਦਾਂ ਹੀ ਮੈਂ ਆਪਣੇ ਸਹੁਰੇ ਘਰ ਵਿੱਚ ਬਹੁਤ ਖੁਸ਼ ਸੀ ਤੇ ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਮੈਨੂੰ ਇੱਦਾਂ ਲੱਗਦਾ ਸੀ ਜਿੱਦਾਂ ਮੈਂ ਆਪਣੇ ਮਾਂ ਪਿਓ ਦੇ ਘਰ ਹੀ ਹੋਵਾਂ। ਮੇਰੇ ਨਾਲ ਕੋਈ ਵਾਧੂ ਘਾਟੂ ਗੱਲ ਨਹੀਂ ਕਰਦਾ ਸੀ। ਮੇਰਾ ਘਰ ਵਾਲਾ ਮੈਨੂੰ ਬਹੁਤ ਖੁਸ਼ ਰੱਖਦਾ ਸੀ। ਹਰ ਰਾਤ ਭਾਵੇਂ ਉਹ ਥੱਕਿਆ ਟੁੱਟਿਆ ਹੁੰਦਾ, ਪਰ ਫਿਰ ਵੀ ਮੈਨੂੰ ਬਹੁਤ ਖੁਸ਼ ਰੱਖਦਾ ਸੀ। ਦੋ ਕੁ ਸਾਲ ਅਸੀਂ ਉਹਨਾਂ ਦੀ ਜ਼ਮੀਨ ਠੇਕੇ 'ਤੇ ਵਾਹੀ ਤੇ ਫਿਰ ਅਸੀਂ ਉਹ ਜ਼ਮੀਨ ਛੱਡ ਦਿੱਤੀ, ਕਿਸੇ ਹੋਰ ਦੀ ਜ਼ਮੀਨ ਠੇਕੇ 'ਤੇ ਲੈ ਲਈ, ਕਿਉਂਕਿ ਜ਼ਮੀਨ ਦੇ ਮਾਲਕ ਕਹਿੰਦੇ ਸੀ ਕਿ ਹੁਣ ਅਸੀਂ ਆਪ ਫਸਲ ਬੀਜਣੀ ਹੈ। ਇਸ ਲਈ ਅਸੀਂ ਉਹਨਾਂ ਦੀ ਜ਼ਮੀਨ ਛੱਡ ਦਿੱਤੀ ਸੀ ਤੇ ਕਿਸੇ ਹੋਰ ਦੀ ਜ਼ਮੀਨ ਅਸੀਂ ਲੈ ਲਈ ਸੀ। ਅਸੀਂ ਦੋ ਕਿੱਲੇ ਕਿਸੇ ਹੋਰ ਦੀ ਜ਼ਮੀਨ ਜਦੋਂ ਠੇਕੇ 'ਤੇ ਲਈ ਤਾਂ ਜ਼ਮੀਨ ਦੇ ਮਾਲਕ ਨੇ ਸਾਡੇ ਲਾਗੇ ਹੀ ਕਮਾਦ ਬੀਜਿਆ ਹੋਇਆ ਸੀ। ਕਮਾਦ ਵੱਡਾ ਹੀ ਸੀ ਤੇ ਮੇਰੀ ਸੱਸ ਸਹੁਰਾ ਨੇ ਜ਼ਮੀਨ ਵਿੱਚ ਕੁਝ ਸਬਜ਼ੀਆਂ ਬੀਜੀਆਂ ਹੋਈਆਂ ਸੀ। ਮੇਰਾ ਸਹੁਰਾ ਸਬਜ਼ੀ ਦਾ ਵੀ ਕੰਮ ਕਰਨ ਲੱਗ ਪਿਆ ਸੀ। ਸਾਡਾ ਘਰ ਦਾ ਗੁਜ਼ਾਰਾ ਬਹੁਤ ਵਧੀਆ ਹੁੰਦਾ ਸੀ। ਉਸ ਜ਼ਮੀਨ ਦਾ ਮਾਲਕ ਥੋੜ੍ਹਾ ਬਜ਼ੁਰਗ ਹੋ ਗਿਆ ਸੀ, ਪਰ ਉਹਦਾ ਮੁੰਡਾ ਬਹੁਤ ਜ਼ਿਆਦਾ ਸੋਹਣਾ ਸੀ, ਗੋਰਾ ਰੰਗ ਤੇ ਬਿੱਲੀਆਂ ਅੱਖਾਂ। ਮੇਰੀ ਸੱਸ ਮੈਨੂੰ ਉਸ ਜ਼ਮੀਨ ਵਿੱਚ ਥੋੜ੍ਹਾ ਘੱਟ ਲੈ ਕੇ ਜਾਂਦੀ ਸੀ। ਜ਼ਿਆਦਾਤਰ ਉਹ ਆਪ ਇਕੱਲੀ ਜਾਂਦੀ ਸੀ ਜਾਂ ਫਿਰ ਮੇਰਾ ਘਰਵਾਲਾ ਤੇ ਮੇਰਾ ਸਹੁਰਾ ਹੀ ਆਉਂਦੇ ਜਾਂਦੇ ਹੁੰਦੇ ਸੀ। ਇੱਕ ਦਿਨ ਅਚਾਨਕ ਹੀ ਮੈਂ ਵੀ ਜਿੱਦ ਕਰ ਲਈ। ਮੈਂ ਵੀ ਤੁਹਾਡੇ ਨਾਲ ਜਾਣਾ। ਮੌਸਮ ਬਹੁਤ ਠੰਡਾ ਸੀ, ਮੀਂਹ ਪੈ ਕੇ ਹਟਿਆ ਸੀ। ਮੇਰੀ ਸੱਸ ਕਹਿੰਦੀ, ਚੱਲ ਅੱਜ ਤੋਂ ਬਾਅਦ ਨਹੀਂ ਤੂੰ ਉੱਥੇ ਜਾਣਾ। ਕਿਉਂਕਿ ਮੈਂ ਸੋਹਣੀ ਸੀ ਤੇ ਉਹਨਾਂ ਦੀ ਦੇਖਣੀ ਬਹੁਤ ਗੰਦੀ ਸੀ, ਇਸ ਲਈ ਮੇਰੀ ਸੱਸ ਉਹਨਾਂ ਨੂੰ ਚੰਗਾ ਨਹੀਂ ਸਮਝਦੀ ਸੀ। ਮੈਂ ਜਦੋਂ ਉੱਥੇ ਗਈ ਤਾਂ ਜ਼ਮੀਨ ਦਾ ਮਾਲਕ ਤੇ ਉਹਦਾ ਮੁੰਡਾ ਵੀ ਮੋਟਰਸਾਈਕਲ ਤੇ ਉੱਥੇ ਆ ਕੇ ਖੜ੍ਹੇ ਸੀ। ਮੈਨੂੰ ਵੇਖ ਕੇ ਤਾਂ ਉਹ ਮੁੰਡਾ ਆਪਣੀਆਂ ਅੱਖਾਂ ਸੇਕੀ ਜਾਂਦਾ ਸੀ, ਮੇਰੀ ਭਰਵੀਂ ਛਾਤੀ ਤੇ ਗੁੰਦਵੇਂ ਸਰੀਰ ਵੱਲ ਦੇਖੀ ਜਾਂਦਾ ਸੀ ਤੇ ਗੱਲਾਂ ਮੇਰੇ ਸਹੁਰੇ ਤੇ ਘਰ ਵਾਲੇ ਨਾਲ ਕਰਦਾ ਸੀ। ਮੈਂ ਬੜੀ ਹੈਰਾਨ ਸੀ ਕਿ ਇਹ ਮੇਰੇ ਵੱਲ ਕਿਉਂ ਦੇਖਦਾ, ਤਾਂ ਹੀ ਮੈਨੂੰ ਮੇਰੇ ਘਰ ਦੇ ਖੇਤਾਂ ਵਿੱਚ ਆਉਣ ਨਹੀਂ ਦਿੰਦੇ। ਮੈਨੂੰ ਵੀ ਏਦਾਂ ਲੱਗਿਆ ਕਿ ਸ਼ਾਇਦ ਮੈਂ ਬਹੁਤ ਸੋਹਣੀ ਆ, ਤਾਂ ਹੀ ਕੋਈ ਇੰਨਾ ਸੋਹਣਾ ਮੁੰਡਾ ਮੈਨੂੰ ਦੇਖਦਾ ਹੋਊਗਾ, ਨਹੀਂ ਤਾਂ ਕੌਣ ਕਿਸੇ ਨੂੰ ਇਸ ਤਰ੍ਹਾਂ ਦੇਖਦਾ ਹੈ। ਮੇਰਾ ਵੀ ਦਿਲ ਕਰਦਾ ਸੀ ਕਿ ਮੈਨੂੰ ਵੀ ਕੋਈ ਦੇਖਣ ਵਾਲਾ ਹੋਵੇ, ਕਿਉਂਕਿ ਮੇਰੇ ਸੱਸ ਦੇ ਆਂਢੀ ਗੁਆਂਢੀ ਹੀ ਮੈਨੂੰ ਦੇਖਦੇ ਸੀ। ਉਹਨਾਂ ਆਂਢੀਆਂ ਗੁਆਂਢੀਆਂ ਨੂੰ ਤਾਂ ਮੈਂ ਰੋਜ਼ ਹੀ ਟੱਕਰਦੀ ਸੀ, ਮੈਨੂੰ ਕਿਤੇ ਹੋਰ ਜਾਣ ਨਹੀਂ ਦਿੰਦੇ ਸੀ। ਮੈਂ ਆਪਣੀ ਘਰ ਵਾਲੀ ਹੋ ਗਈ ਸੀ, ਇਸ ਲਈ ਗੁਆਂਢੀਆਂ ਦੇ ਘਰ ਜਾਣਾ ਵੀ ਮੈਨੂੰ ਸੱਸ ਨੇ ਚੰਗਾ ਨਹੀਂ ਲੱਗਦਾ ਸੀ। ਸ਼ਰੀਕੇ ਭਾਈਚਾਰੇ ਵਿੱਚ ਤਾਂ ਬਹੁਤ ਘੱਟ ਆਉਂਦੇ ਜਾਂਦੇ ਸੀ, ਇਸ ਲਈ ਮੈਨੂੰ ਬਹੁਤ ਵਧੀਆ ਲੱਗਿਆ ਕਿ ਉਹਨੇ ਮੈਨੂੰ ਇਸ ਤਰ੍ਹਾਂ ਦੇਖਿਆ। ਮੈਂ ਸੋਚ ਲਿਆ ਕਿ ਮੈਂ ਹੁਣ ਰੋਜ਼ ਆਇਆ ਕਰੂੰਗੀ, ਪਰ ਕੋਈ ਗੱਲਬਾਤ ਨਹੀਂ ਕਰਨੀ, ਬਸ ਇੱਕ ਦੂਸਰੇ ਨੂੰ ਦੇਖ ਕੇ ਆਪਣਾ ਮਨ ਪਰਚਾ ਲਿਆ ਕਰਨਾ। ਸਾਰਾ ਦਿਨ ਦੂਜੇ ਦੇ ਖਿਆਲਾਂ ਵਿੱਚ ਦਿਨ ਲੰਘ ਜਾਇਆ ਕਰੂਗਾ। ਅਗਲੇ ਦਿਨ ਮੈਂ ਫੇਰ ਜਿੱਦ ਕੀਤੀ ਤਾਂ ਮੇਰੀ ਸੱਸ ਗੁੱਸੇ ਨਾਲ ਬੋਲੀ। ਮੈਂ ਕਿਹਾ, ਮੈਂ ਕਿਉਂ ਨਹੀਂ ਜਾ ਸਕਦੀ? ਮੈਂ ਜਾਣ ਦੀ ਜਿੱਦ ਕੀਤੀ ਤਾਂ ਮੇਰੀ ਸੱਸ ਮੈਨੂੰ ਹੋਰ ਵੀ ਜ਼ਿਆਦਾ ਗੁੱਸਾ ਕਰਨ ਲੱਗੀ। ਬਹੁਤ ਜ਼ਿਆਦਾ ਬੋਲੀ ਤੇ ਬੁੜਬੁੜ ਕਰਦੀ ਕਮਰੇ ਵਿੱਚ ਚਲੀ ਗਈ। ਮੈਂ ਉਹਨੂੰ ਕਿਹਾ, ਠੀਕ ਹੈ, ਜੇ ਤੂੰ ਨਹੀਂ ਜਾਣਾ ਤਾਂ ਮੈਂ ਚਲੀ ਜਾਂਦੀ। ਉਹ ਮੈਨੂੰ ਕਹਿੰਦੀ, ਚਲੀ ਜਾ, ਪਰ ਮੈਨੂੰ ਨਾ ਬੁਲਾਈਂ। ਗੁੱਸੇ ਵਿੱਚ ਫੇਰ ਕਹਿਣ ਲੱਗੀ, ਜਿੱਥੇ ਮਰਜ਼ੀ ਜਾ, ਮੈਂ ਤੈਨੂੰ ਨਹੀਂ ਕਹਿਣਾ ਅੱਜ ਤੋਂ ਬਾਅਦ। ਮੈਂ ਇਸ ਗੱਲ ਤੇ ਬੜੀ ਖੁਸ਼ ਹੋਈ ਕਿ ਮੇਰੀ ਸੱਸ ਗੁੱਸੇ ਹੋ ਗਈ, ਨਹੀਂ ਤਾਂ ਹਮੇਸ਼ਾ ਉਹ ਮੇਰੇ ਤੇ ਰੋਅਬ ਮਾਰਦੀ ਰਹਿੰਦੀ ਸੀ। ਮੈਂ ਉਹਨਾਂ ਨੂੰ ਆਪਣੀ ਮਾਂ ਸਮਝ ਕੇ ਬਹੁਤ ਇੱਜ਼ਤ ਕਰਦੀ ਸੀ। ਮੈਂ ਆਪਣੇ ਗੁਆਂਢੀਆਂ ਦੀ ਕੁੜੀ ਸੀਮਾ ਨੂੰ ਆਵਾਜ਼ ਮਾਰੀ ਕਿ ਖੇਤਾਂ ਵੱਲ ਘੁੰਮਣ ਚੱਲੀਏ, ਤਾਂ ਸੀਮਾ ਝੱਟ ਤਿਆਰ ਹੋਈ ਤੇ ਮੇਰੇ ਨਾਲ ਤੁਰ ਪਈ। ਕਹਿੰਦੀ, ਭਾਬੀ ਚੱਲ ਚਲੇ ਜਾਂਦੇ ਹਾਂ।
ਅਸੀਂ ਘਰੋਂ ਚਾਹ ਵਾਲੀ ਥਰਮਸ ਪਾਈ ਤੇ ਅਸੀਂ ਅੱਧੇ ਰਸਤੇ ਵਿੱਚ ਹੀ ਜਾਂਦੀਆਂ ਸੀ ਤੇ ਜ਼ਮੀਨ ਦਾ ਮਾਲਕ ਦੀਪਾ ਸਾਨੂੰ ਰਸਤੇ ਵਿੱਚ ਹੀ ਟੱਕਰ ਗਿਆ। ਕਹਿਣ ਲੱਗਾ, ਭਾਬੀ ਬੈਠ ਜਾਓ, ਮੈਂ ਤੁਹਾਨੂੰ ਉੱਥੋਂ ਤੱਕ ਲੈ ਜਾਂਦਾ। ਮੈਂ ਕਿਹਾ, ਨਹੀਂ, ਅਸੀਂ ਨਹੀਂ ਜਾਣਾ। ਬੜੇ ਪਿਆਰ ਨਾਲ ਕਹਿਣ ਲੱਗਾ, ਸੋਹਣੇ ਨਾ ਕਰਦੇ ਚੰਗੇ ਨਹੀਂ ਲੱਗਦੇ। ਇਸ ਲਈ ਪਿਆਰ ਨਾਲ ਕਹਿੰਦਾ, ਹਜੇ ਕਾਫ਼ੀ ਰਸਤਾ ਪਿਆ। ਮੈਂ ਉਹਨੂੰ ਕਿਹਾ, ਨਹੀਂ, ਅਸੀਂ ਤੁਰ ਕੇ ਚਲੀਆਂ ਜਾਵਾਂਗੀਆਂ। ਮੈਂ ਸੋਚਿਆ ਕਿ ਮੇਰਾ ਘਰ ਵਾਲਾ ਬੜਾ ਗੁੱਸਾ ਕਰੂਗਾ ਕਿ ਉਹਦੇ ਨਾਲ ਬੈਠ ਕੇ ਕਿਉਂ ਆ ਗਈਆਂ। ਸੀਮਾ ਕਹਿੰਦੀ, ਭਾਬੀ ਬੈਠ ਜਾ। ਮੈਂ ਕਿਹਾ, ਜੇ ਜ਼ਿਆਦਾ ਹੀ ਕਹਿਣਾ ਤਾਂ ਚੱਲ ਬੈਠ ਜਾਂਦੀ ਹਾਂ। ਸੀਮਾ ਦੇ ਕਹਿਣ ਤੇ ਮੈਂ ਦੀਪੇ ਦੇ ਮੋਟਰਸਾਈਕਲ ਤੇ ਬੈਠ ਗਈ। ਥੋੜ੍ਹੀ ਜਿਹੀ ਅੱਗੇ ਮੋਟਰਸਾਈਕਲ ਰੁਕਿਆ ਤੇ ਕਹਿਣ ਲੱਗਾ, ਭਾਬੀ ਚੱਲ ਤੈਨੂੰ ਵੱਟੋ ਵੱਟ ਲੈ ਕੇ ਜਾਂਦਾ, ਕਿਉਂਕਿ ਅੱਗੇ ਰਸਤਾ ਬਹੁਤ ਖਰਾਬ ਹੈ। ਮੋਟਰਸਾਈਕਲ ਤੇ ਆਪਣੇ ਤਿੰਨਾਂ ਜਾਣਿਆਂ ਤੋਂ ਬਹੁਤ ਔਖਾ ਹੁੰਦਾ ਹੈ। ਮੈਂ ਵੀ ਉਹਦੀ ਗੱਲ ਮੰਨ ਲਈ। ਮੈਂ ਤੁਰੀ ਜਾਂਦੀ ਸੀ। ਹਜੇ ਇੱਕ ਕਿੱਲਾ ਹੀ ਲੰਘਿਆ ਸੀ ਤੇ ਅੱਗੇ ਵੀ ਕਾਫ਼ੀ ਕਮਾਦ ਸੀ। ਉਹ ਤਾਂ ਮੁੱਕਣ ਦਾ ਨਾਂ ਨਹੀਂ ਲੈਂਦਾ ਸੀ। ਸੀਮਾ ਦਾ ਮੈਂ ਹੱਥ ਘੁੱਟ ਕੇ ਫੜਿਆ। ਉਹ ਮੈਨੂੰ ਕਹਿੰਦੀ ਕਿ ਭਾਬੀ, ਇੱਥੇ ਡਰਨ ਦੀ ਕੋਈ ਲੋੜ ਨਹੀਂ, ਇੱਥੇ ਕਮਾਦ ਵਿੱਚ ਕੋਈ ਚੋਰ ਨਹੀਂ ਬਲਕਿ ਆਸ਼ਿਕ ਹੀ ਹੁੰਦੇ ਆ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਹੋ ਗਈ, ਕਿਉਂਕਿ ਉਹਨੇ ਮੈਨੂੰ ਇੱਕਦਮ ਇਹ ਗੱਲ ਕਹਿ ਦਿੱਤੀ ਜਿਹਦੇ ਤੋਂ ਮੈਨੂੰ ਡਰ ਜਿਹਾ ਵੀ ਲੱਗਦਾ ਸੀ। ਮੈਂ ਵੀ ਹੌਸਲੇ ਜਿਹੇ ਨਾਲ ਤੁਰੀ ਜਾਂਦੀ ਸੀ। ਥੋੜ੍ਹਾ ਜਿਹਾ ਅੱਗੇ ਗਈ ਤਾਂ ਦੀਪਾ ਕਹਿਣ ਲੱਗਾ, ਸੀਮਾ ਤੈਨੂੰ ਤਾਂ ਪਤਾ ਹੀ ਹੈ ਮੇਰਾ ਕੀ ਹੈ, ਮੈਂ ਇਹਨੂੰ ਪਸੰਦ ਕਰਦਾ ਹਾਂ, ਇਸ ਲਈ ਅਸੀਂ ਦੋਨੇ ਦਸ ਮਿੰਟ ਕਮਾਦ ਵਿੱਚ ਰੋਮਾਂਸ ਕਰਕੇ ਆਉਂਦੇ ਹਾਂ, ਤੂੰ ਇੱਥੇ ਹੀ ਬੈਠ ਜਾ। ਜ਼ਮੀਨ ਦਾ ਮਾਲਕ ਤਾਂ ਸਾਡੇ ਪਿੰਡ ਦਾ ਸੀ। ਸੀਮਾ ਨੂੰ ਉਹਦੇ ਬਾਰੇ ਚੰਗੀ ਤਰ੍ਹਾਂ ਪਤਾ ਸੀ। ਮੈਂ ਕਿਹਾ, ਮੈਂ ਇਹੋ ਜਿਹੇ ਨਹੀਂ। ਤਾਂ ਦੀਪਾ ਕਹਿੰਦਾ, ਤੈਨੂੰ ਜਿਵੇਂ ਪਤਾ ਹੀ ਨਹੀਂ, ਹਰ ਰੋਜ਼ ਮੇਰੇ ਵੱਲ ਦੇਖ ਕੇ ਅੱਖਾਂ ਸੇਕਦੀ, ਅੱਜ ਕੁਝ ਗਰਮੀ ਕੱਢ ਲਈਏ, ਆਪਾਂ ਦੋਵੇਂ ਇੱਕ ਦੂਜੇ ਦੇ ਸਰੀਰ ਦੀ ਗਰਮੀ ਮਹਿਸੂਸ ਕਰਦੇ ਹਾਂ। ਇਹ ਸੁਣ ਕੇ ਤਾਂ ਮੈਨੂੰ ਝੁਣਝੁਣੀ ਜਿਹੀ ਛਿੜ ਗਈ। ਦੀਪੇ ਨੇ ਮੇਰਾ ਹੱਥ ਫੜਿਆ ਤੇ ਮੈਨੂੰ ਕਮਾਦ ਵਿੱਚ ਲੈ ਗਿਆ। ਉੱਥੇ ਜਾਂਦੇ ਹੀ ਉਹਨੇ ਮੇਰੇ ਨਾਲ ਰੋਮਾਂਸ ਜਿਹਾ ਸ਼ੁਰੂ ਕਰ ਦਿੱਤਾ ਤਾਂ ਮੈਨੂੰ ਵੀ ਅੰਦਰੋਂ ਫੀਲਿੰਗ ਜਿਹੀ ਆਉਣ ਲੱਗ ਪਈ। ਮੈਂ ਦੀਪੇ ਨੂੰ ਕਿਹਾ, ਮੈਂ ਜ਼ਿਆਦਾ ਟਾਈਮ ਤੇਰੇ ਨਾਲ ਇੱਥੇ ਨਹੀਂ ਰੁਕ ਸਕਦੀ, ਕਿਉਂਕਿ ਮੇਰੀ ਸੱਸ ਨੇ ਮੇਰੇ ਘਰ ਵਾਲੇ ਨੂੰ ਫੋਨ ਕਰ ਦਿੱਤਾ ਹੋਊਗਾ, ਕਿਤੇ ਉਹ ਮੈਨੂੰ ਇੱਧਰ ਆਉਂਦਾ ਨਾ ਹੋਵੇ। ਦੀਪਾ ਕਹਿਣ ਲੱਗਿਆ, ਉਹ ਇੰਨੇ ਬਿਜ਼ੀ ਆ, ਉਹਨਾਂ ਕੋਲ ਟਾਈਮ ਹੀ ਨਹੀਂ ਫੋਨ ਸੁਣਨ ਦਾ। ਉਹਨਾਂ ਨੇ ਫੋਨ ਆਪਣੇ ਤੋਂ ਦੂਰ ਰੱਖੇ ਹੁੰਦੇ ਆ, ਇਸ ਲਈ ਇੰਨੀ ਜਲਦੀ ਕੁਝ ਨਹੀਂ ਹੁੰਦਾ। ਅਸੀਂ ਇੱਕ ਦੂਸਰੇ ਨਾਲ ਗੱਲਾਂ ਕਰਦੇ ਸੀ। ਦੀਪੇ ਨੇ ਮੇਰੇ ਨਾਲ ਲਿਪ ਕਿਸ ਕੀਤੀ ਤੇ ਕਹਿਣ ਲੱਗਾ, ਤੇਰੇ ਤਾਂ ਬੁੱਲ੍ਹ ਹੀ ਬੜੇ ਸੌਫਟ ਆ, ਕੀ ਖਾਂਦੀ ਹੁੰਨੀ ਆ? ਮੈਂ ਉਹਨੂੰ ਕਿਹਾ ਕਿ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਨਾ ਕਰ। ਕਾਫ਼ੀ ਦੇਰ ਦੀਪੇ ਨੇ ਮੈਨੂੰ ਆਪਣੀ ਬੁੱਕਲ ਵਿੱਚ ਬਿਠਾਈ ਰੱਖਿਆ। ਮੇਰੇ ਅੰਗ-ਅੰਗ ਨੂੰ ਨਿਹਾਰਦਾ ਹੋਇਆ ਹਰ ਇੱਕ ਥਾਂ ਤੋਂ ਟੱਚ ਕਰਦਾ ਸੀ, ਮੈਨੂੰ ਪਿਆਰ ਦੇ ਰਿਹਾ ਸੀ ਤਾਂ ਮੈਂ ਉਹਦੇ ਪਿਆਰ ਵਿੱਚ ਰੰਗੀ ਗਈ ਸੀ। ਕੁਝ ਦੇਰ ਬਾਅਦ ਅਸੀਂ ਕਮਾਦ ਵਿੱਚੋਂ ਬਾਹਰ ਆ ਗਏ। ਅਸੀਂ ਬਾਹਰ।
ਆਏ ਤਾਂ ਸੀਮਾ ਵੀ ਉੱਥੇ ਵੱਟ 'ਤੇ ਬੈਠੀ ਸੀ। ਮੈਂ ਤੇ ਸੀਮਾ ਦੋਵੇਂ ਤੁਰੀਆਂ ਜਾਂਦੀਆਂ ਸੀ। ਮੈਨੂੰ ਥੋੜ੍ਹੀ ਥਕਾਵਟ ਜਿਹੀ ਫੀਲ ਹੁੰਦੀ ਸੀ ਤੇ ਦੀਪਾ ਪਿੱਛੇ ਮੁੜ ਗਿਆ। ਥੋੜ੍ਹੀ ਦੂਰ ਜਾ ਕੇ ਮੈਂ ਤੇ ਸੀਮਾ ਮੇਰੇ ਘਰ ਵਾਲੇ ਦੇ ਕੋਲ ਪਹੁੰਚ ਗਈਆਂ। ਉਹ ਮੈਨੂੰ ਕਹਿਣ ਲੱਗਾ, ਤੁਸੀਂ ਕਿੱਧਰੋਂ ਦੀ ਆਈਆਂ? ਮੈਂ ਉਹਨੂੰ ਇਹ ਕਿਹਾ ਕਿ ਮੈਂ ਕਮਾਦ ਵਿੱਚੋਂ ਆਈ ਹਾਂ, ਸੀਮਾ ਹੀ ਮੈਨੂੰ ਲੈ ਕੇ ਆਈ ਹੈ, ਪਰ ਅਸੀਂ ਜਲਦੀ ਹੀ ਪਹੁੰਚ ਗਏ ਤਾਂ ਮੇਰੇ ਘਰ ਵਾਲੇ ਨੇ ਮੇਰੇ 'ਤੇ ਸ਼ੱਕ ਨਹੀਂ ਕੀਤਾ। ਪਰ ਦੀਪੇ ਦਾ ਪਿਆਰ ਮੇਰੇ ਸਰੀਰ ਵਿੱਚ ਰਚ ਗਿਆ ਸੀ। ਦੀਪੇ ਦੀ ਖੁਸ਼ਬੂ ਮੈਨੂੰ ਆਪਣੇ ਆਪ ਵਿੱਚੋਂ ਆਉਣ ਲੱਗ ਪਈ ਸੀ। ਅੱਧਾ ਘੰਟਾ ਹੋਇਆ ਤਾਂ ਦੀਪਾ ਵੀ ਉੱਥੇ ਪਹੁੰਚ ਗਿਆ। ਮੈਂ ਉਹਦੇ ਵੱਲ ਧਿਆਨ ਨਹੀਂ ਦਿੱਤਾ। ਮੈਂ ਆਪਣੇ ਘਰ ਵਾਲੇ ਦੇ ਨਾਲ ਥੋੜ੍ਹਾ ਬਹੁਤਾ ਕੰਮ ਕਰਾਉਣ ਲੱਗ ਪਈ। ਮੇਰਾ ਧਿਆਨ ਸਿਰਫ ਕੰਨ ਕੰਮ ਵੱਲ ਸੀ, ਕਿਉਂਕਿ ਮੇਰਾ ਘਰ ਵਾਲਾ ਸਾਹਮਣੇ ਬੈਠਾ ਸੀ, ਇਸ ਲਈ ਮੈਂ ਉਸ ਨੂੰ ਕਿਸੇ ਵੀ ਸ਼ੱਕ ਵਿੱਚ ਨਹੀਂ ਪਾਉਣਾ ਚਾਹੁੰਦੀ ਸੀ। ਥੋੜ੍ਹੀ ਦੇਰ ਬਾਅਦ ਮੈਂ ਉਹਨੂੰ ਚਾਹ ਪਿਲਾ ਕੇ ਉੱਥੋਂ ਤੁਰ ਪਈ ਸੀ। ਮੈਂ ਤੇ ਸੀਮਾ ਵਾਪਸ ਆਉਂਦੀਆਂ ਸੀ ਤਾਂ ਦੀਪਾ ਮੈਨੂੰ ਮਗਰ ਆਣ ਕੇ ਕਹਿਣ ਲੱਗਾ, ਨੰਬਰ ਤਾਂ ਲੈ ਜਾ, ਕੀ ਫਾਇਦਾ ਇੰਨੇ ਪਿਆਰ ਕੀਤੇ ਦਾ? ਬਿਨਾਂ ਗੱਲਬਾਤ ਦੇ ਹੁਣ ਦਿਲ ਨਹੀਂ ਲੱਗਿਆ ਕਰਨਾ। ਤੇਰੇ ਵਰਗੀ ਸੋਹਣੀ ਕੁੜੀ ਤਾਂ ਸੱਚੀਂ ਦੀਪੇ ਦਾ ਮਨ ਮੋਹ ਲੈਂਦੀ ਆ। ਮੈਂ ਘਰ ਜਾ ਕੇ ਦੀਪੇ ਨੂੰ ਫੋਨ ਕੀਤਾ। ਸੀਮਾ ਨੂੰ ਮੇਰੇ ਬਾਰੇ ਸਭ ਕੁਝ ਪਤਾ ਸੀ। ਸ਼ਾਇਦ ਸੀਮਾ ਨੂੰ ਦੀਪੇ ਦੇ ਬਾਰੇ ਵੀ ਪਤਾ ਸੀ। ਉਹ ਤਾਂ ਹੈ ਹੀ ਇਹੋ ਜਿਹਾ ਸੀ, ਹਰ ਇੱਕ ਕਿਸੇ ਕੁੜੀ ਨੂੰ ਵੇਖ ਕੇ ਆਪਣਾ ਮਨ ਲਲਚਾ ਲੈਂਦਾ ਸੀ। ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰਾ ਤਾਂ ਨਵਾਂ-ਨਵਾਂ ਵਿਆਹ ਹੋਇਆ ਸੀ। ਏਦਾਂ ਹੀ ਮੈਂ ਦੀਪੇ ਦੇ ਨਾਲ ਫੋਨ 'ਤੇ ਗੱਲਾਂ ਕਰਨ ਲੱਗ ਪਈ। ਦੀਪਾ ਮੈਨੂੰ ਹਰ ਵਾਰ ਕਮਾਦ ਵਿੱਚ ਸੱਦ ਲੈਂਦਾ ਤੇ ਮੇਰੇ ਨਾਲ ਰੋਮਾਂਸ ਕਰਦਾ। ਮੈਂ ਵੀ ਉਹਦੇ ਨਾਲ ਬਹੁਤ ਖੁਸ਼ ਹੁੰਦੀ। ਜਦੋਂ ਮੇਰਾ ਘਰ ਵਾਲਾ ਰਾਤ ਨੂੰ ਮੈਨੂੰ ਪਿਆਰ ਕਰਦਾ ਤਾਂ ਮੈਨੂੰ ਥੋੜ੍ਹੀ ਜਿਹੀ ਨਫ਼ਰਤ ਮਹਿਸੂਸ ਹੁੰਦੀ। ਮੈਨੂੰ ਏਦਾਂ ਲੱਗਦਾ ਬਸ ਜਿੱਦਾਂ ਦੀਪਾ ਹੀ ਮੈਨੂੰ ਪਿਆਰ ਕਰਦਾ ਹੈ। ਮੇਰੇ ਆਪਣੇ ਘਰ ਵਾਲੇ ਤੋਂ ਮਨ ਚੱਕਿਆ ਗਿਆ ਸੀ। ਉਹਨੂੰ ਤਾਂ ਬੁਲਾਉਣ ਨੂੰ ਵੀ ਦਿਲ ਨਹੀਂ ਕਰਦਾ ਸੀ। ਮਸਾਂ ਹੀ ਮਜਬੂਰੀ ਕਰਕੇ ਮੈਂ ਉਹਦੇ ਨਾਲ ਟਾਈਮ ਪਾਸ ਕਰਦੀ ਸੀ। ਮੇਰਾ ਘਰ ਵਾਲਾ ਮੈਨੂੰ ਕਹਿੰਦਾ ਸੀ, ਪਿੰਕੀ, ਹੁਣ ਤੈਨੂੰ ਮੇਰੇ ਨਾਲ ਪਹਿਲਾਂ ਵਰਗਾ ਮੋਹ ਜਿਹਾ ਨਹੀਂ ਆਉਂਦਾ, ਤੂੰ ਮੇਰੇ ਤੋਂ ਦੂਰ ਭੱਜਦੀ। ਮੈਂ ਉਹਨੂੰ ਕਿਹਾ ਕਿ ਮੈਨੂੰ ਥਕਾਵਟ ਜਿਹੀ ਫੀਲ ਹੁੰਦੀ ਹੈ, ਇਸ ਲਈ ਮੈਂ ਸੌਣਾ ਚਾਹੁੰਦੀ ਹਾਂ। ਪਰ ਉਹਨੂੰ ਕੀ ਪਤਾ ਸੀ ਕਿ ਦੀਪੇ ਨੇ ਆਪਣਾ ਪਿਆਰ ਮੇਰੇ ਰਗ-ਰਗ ਵਿੱਚ ਰਚਾ ਦਿੱਤਾ ਸੀ। ਇੱਕ ਦਿਨ ਮੈਂ ਆਪਣੀ ਸੱਸ ਨਾਲ ਲੜ ਕੇ ਸੀਮਾ ਨੂੰ ਨਾਲ ਲੈ ਕੇ ਆਪਣੇ ਘਰ ਵਾਲੇ ਦੇ ਕੋਲ ਖੇਤ ਨੂੰ ਜਾਂਦੀ ਸੀ ਤਾਂ ਅਚਾਨਕ ਹੀ ਦੀਪਾ ਆ ਗਿਆ। ਉਹਨੇ ਮੈਨੂੰ ਫੋਨ ਵੀ ਨਹੀਂ ਕੀਤਾ ਸੀ ਤਾਂ ਮੇਰੀ ਸੱਸ ਚੋਰੀ-ਚੋਰੀ ਮੇਰਾ ਪਿੱਛਾ ਕਰਦੀ ਸੀ। ਮੈਂ ਤਾਂ ਆਪਣੇ ਧਿਆਨ ਤੁਰੀ ਜਾਂਦੀ ਸੀ ਤਾਂ ਦੀਪਾ ਮੈਨੂੰ ਕਹਿਣ ਲੱਗਾ, ਚੱਲ ਆ ਘੜੀ ਆਪਣੀ ਗਰਮੀ ਕੱਢ ਦੇਈਏ। ਮੈਂ ਉਸ ਨੂੰ ਇਹ ਕਿਹਾ।
ਕਿ ਅੱਜ ਨਹੀਂ, ਅੱਜ ਮੇਰਾ ਬਿਲਕੁਲ ਮਨ ਨਹੀਂ, ਮੈਨੂੰ ਬਹੁਤ ਕੰਮ ਹੈ। ਪਰ ਦੀਪੇ ਨੇ ਮੇਰੀ ਬਾਂਹ ਫੜੀ ਤੇ ਕਹਿਣ ਲੱਗਾ, ਇੰਨਾ ਹੁਸਨ ਕਿੱਥੇ ਲੈ ਕੇ ਜਾਣਾ? ਜੇ ਤੇਰੇ ਹੁਸਨ ਨੂੰ ਕਿਸੇ ਹੋਰ ਨੇ ਆਪਣੀਆਂ ਬਾਹਾਂ ਵਿੱਚ ਲੈ ਲਿਆ ਤਾਂ ਫਿਰ ਤਾਂ ਦੀਪਾ ਮਰ ਗਿਆ ਹੀ ਸਮਝ। ਮੈਂ ਕਿਹਾ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਅੱਜ ਮੇਰਾ ਬਿਲਕੁਲ ਮੂਡ ਨਹੀਂ। ਮੈਨੂੰ ਕਹਿੰਦਾ, ਮੂਡ ਤਾਂ ਤੇਰਾ ਅਸੀਂ ਕੁਝ ਸਕਿੰਟਾਂ ਵਿੱਚ ਹੀ ਬਣਾ ਦੇਵਾਂਗੇ। ਮੇਰੇ ਨਾਲ ਚੱਲ, ਤੈਨੂੰ ਪਤਾ ਹੈ ਕਿ ਮੇਰਾ ਪਿਆਰ ਤਾਂ ਤੈਨੂੰ ਮੱਲੋ-ਮੱਲੀ ਤੇਰੇ ਦੁਆਲੇ ਕਰ ਦਿੰਦਾ ਹੈ। ਤੈਨੂੰ ਮੇਰੇ ਨਾਲ ਕੋਈ ਫੀਲਿੰਗ ਨਾ ਆਵੇ, ਇਹ ਕਦੇ ਹੋ ਹੀ ਨਹੀਂ ਸਕਦਾ। ਮੈਂ ਦੀਪੇ ਦੀ ਗੱਲ ਮੰਨ ਲਈ ਤੇ ਸੀਮਾ ਨੂੰ ਨਾਲ ਲੈ ਕੇ ਫਿਰ ਕਮਾਦ ਵਿੱਚ ਚਲੀ ਗਈ। ਮੇਰੇ ਕੋਲੋਂ ਵੀ ਰਹਿ ਨਹੀਂ ਹੁੰਦਾ ਸੀ, ਮੈਂ ਵੀ ਉਹਦੇ ਪਿਆਰ ਵਿੱਚ ਅੰਨ੍ਹੀ ਹੋ ਗਈ ਸੀ। ਕੁਝ ਦੇਰ ਹੋਈ ਤਾਂ ਮੈਂ ਦੀਪੇ ਨੂੰ ਕਿਹਾ ਕਿ ਹੁਣ ਮੈਨੂੰ ਜਾ ਲੈਣ ਦੇ। ਦੀਪਾ ਕਹਿਣ ਲੱਗਾ, ਨਹੀਂ, ਅੱਜ ਤਾਂ ਮੈਂ ਤੇਰੇ ਨਾਲ ਆਪਣੇ ਦਿਲ ਦੀ ਹਰ ਰੀਝ ਪੂਰੀ ਕਰਨੀ ਹੈ। ਜੇ ਤੂੰ ਮੇਰੀ ਦਿਲ ਦੀ ਰੀਝ ਅੱਜ ਨਾ ਪੂਰੀ ਕੀਤੀ ਤੇ ਫਿਰ ਕੌਣ ਮੈਨੂੰ ਦਿਲ ਦੀਆਂ ਰੀਝਾਂ ਪੂਰੀਆਂ ਕਰਨ ਦੇਊਗਾ। ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖੀ ਜਾਂਦਾ ਸੀ। ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਘੁੱਟ ਕੇ ਮੈਨੂੰ ਜੱਫੀ ਪਾ ਲਈ। ਫਿਰ ਮੇਰੇ ਨਾਲ ਕੁਝ ਦੇਰ ਕਿਸ ਕਰਦਾ ਰਿਹਾ। ਮੈਂ ਆਪਣੇ ਆਪ ਨੂੰ ਛੁਡਾਇਆ ਤਾਂ ਕਹਿਣ ਲੱਗਾ, ਅੱਜ ਮੇਰੇ ਤੋਂ ਦੂਰ ਹੋਣ ਨੂੰ ਦਿਲ ਨਹੀਂ ਕਰਦਾ ਗਾ। ਪਤਾ ਨਹੀਂ ਕਿਉਂ ਤੂੰ ਮੈਨੂੰ ਸੋਹਣੀ ਲੱਗੀ ਜਾਂਦੀ ਏਂ, ਦਿਲ ਕਰਦਾ ਹੈ ਕਿ ਮੈਂ ਵਾਰ-ਵਾਰ ਤੈਨੂੰ ਆਪਣੀ ਬੁੱਕਲ ਵਿੱਚ ਲਵਾਂ। ਮੇਰੀ ਸੱਸ ਕਿਤੇ ਖੜ੍ਹ ਕੇ ਸਾਨੂੰ ਵੇਖਦੀ ਸੀ। ਅਸੀਂ ਅਜੇ ਤੱਕ ਬਾਹਰ ਨਹੀਂ ਆਏ ਸੀ। ਸੀਮਾ ਜੋ ਅੱਜ ਵੀ ਵੱਟ 'ਤੇ ਬੈਠ ਕੇ ਮੇਰਾ ਫੋਨ ਚਲਾਉਂਦੀ। ਮੈਂ ਹਜੇ ਦੀਪੇ ਨਾਲ ਕਮਾਦ ਵਿੱਚ ਸੀ, ਇੰਨੇ ਚਿਰ ਨੂੰ ਮੇਰੀ ਸੱਸ ਉੱਥੇ ਆਈ ਤੇ ਸੀਮਾ ਨੂੰ ਦੇਖ ਕੇ ਮੇਰਾ ਪੁੱਛਦੀ ਸੀ। ਸੀਮਾ ਨੇ ਵੀ ਮੇਰੀ ਸੱਸ ਨੂੰ ਝੂਠ ਬੋਲ ਦਿੱਤਾ ਕਿ ਪਿੰਕੀ ਭਾਬੀ ਤਾਂ ਬਾਥਰੂਮ ਕਰਨ ਗਈ। ਮੈਨੂੰ ਆਵਾਜ਼ ਦੇ ਕੇ ਕਹਿਣ ਲੱਗੀ, ਭਾਬੀ ਬਾਥਰੂਮ ਕਰ ਲਿਆ? ਮੈਂ ਵੀ ਆਵਾਜ਼ ਦਿੱਤੀ, ਹਾਂ ਬੱਸ ਆ ਰਹੀ ਹਾਂ। ਇਹ ਸੁਣ ਕੇ ਮੇਰੀ ਰੂਹ ਕੰਬ ਗਈ। ਮੇਰੀ ਸੱਸ ਮੇਰਾ ਪਿੱਛਾ ਕਰ ਰਹੀ ਸੀ, ਕਰਦੀ ਮੇਰੇ ਤੱਕ ਆ ਗਈ। ਮੈਨੂੰ ਕਹਿਣ ਲੱਗੀ, ਪਿੰਕੀ ਕਮਾਦ ਵਿੱਚ ਕੁਝ ਲੜਾ ਨਾ ਲਈਂ। ਮੈਂ ਕਿਹਾ, ਨਹੀਂ ਬੱਸ ਆ ਰਹੀ ਹਾਂ। ਸੀਮਾ ਕਹਿਣ ਲੱਗੀ, ਇੱਥੇ ਹੀ ਰੁਕ ਜਾ ਚਾਚੀ, ਭਾਬੀ ਨੇ ਹੀ ਆ ਜਾਣਾ ਹੈ। ਦੀਪੇ ਨੇ ਮੈਨੂੰ ਫਟਾਫਟ ਬਾਹਰ ਜਾਣ ਦਾ ਇਸ਼ਾਰਾ ਕੀਤਾ। ਜਲਦੀ ਮੈਂ ਆ ਗਈ। ਮੇਰੀ ਸੱਸ ਕਹਿੰਦੀ, ਇੰਨਾ ਟਾਈਮ ਤੂੰ ਕਿਉਂ ਲਾ ਦਿੱਤਾ? ਕਦੋਂ ਦੀ ਤੂੰ ਘਰੋਂ ਤੁਰੀ ਆਂ? ਮੈਂ ਕਿਹਾ, ਨਹੀਂ, ਮੈਂ ਇੱਥੇ ਬਾਥਰੂਮ ਕਰਨ ਗਈ ਸੀ। ਤਾਂ ਮੇਰੀ ਸੱਸ ਕਹਿਣ ਲੱਗੀ, ਦੋ ਘੰਟੇ ਹੋ ਗਏ ਤੈਨੂੰ ਕਮਾਦ ਵਿੱਚ ਵੜੀ ਨੂੰ। ਮੈਂ ਕਿਹਾ, ਕੁਝ ਨਹੀਂ, ਮੈਂ ਤਾਂ ਬਾਥਰੂਮ ਕਰਦੀ ਸੀ। ਉਹ ਮੈਨੂੰ ਕਹਿਣ ਲੱਗੀ, ਮੈਨੂੰ ਸਭ ਪਤਾ ਹੈ ਤੂੰ ਦੀਪੇ ਦੇ ਨਾਲ ਕਮਾਦ ਵਿੱਚ ਵੜੀ ਸੀ, ਉਹ ਵੀ ਇੱਥੇ ਹੀ ਹੋਊਗਾ। ਮੇਰੀ ਸੱਸ ਨੇ ਫਟਾਫਟ ਮੇਰੇ ਘਰ ਵਾਲੇ ਨੂੰ ਫੋਨ ਕੀਤਾ।
ਤੇ ਉਹਨੂੰ ਵੀ ਉੱਥੇ ਸੱਦ ਲਿਆ। ਸੀਮਾ ਵੀ ਲਾਗੇ ਖੜ੍ਹੀ ਕੰਬੀ ਜਾਂਦੀ ਸੀ। ਮੇਰੇ ਚਿਹਰੇ ਦੇ ਰੰਗ ਉੱਡ ਗਏ। ਮੇਰੀ ਸੱਸ ਨੇ ਸਾਨੂੰ ਉੱਪਰੋਂ ਹੀ ਫੜਨ ਲੱਗਿਆ। ਕਹਿਣ ਲੱਗੀ, ਤੂੰ ਤਾਂ ਸਾਡੀ ਇੱਜ਼ਤ ਨੂੰ ਦਾਗ ਲਾ ਦਿੱਤਾ। ਤੈਨੂੰ ਕਿਹੜੀਆਂ ਚੀਜ਼ਾਂ ਦਾ ਘਾਟਾ ਸੀ ਜਾਂ ਮੇਰੇ ਪੁੱਤ ਵਿੱਚ ਕਮੀ ਸੀ ਜਿਹੜਾ ਤੂੰ ਲੱਗੀ ਬਾਹਰ ਮੂੰਹ ਮਾਰਨ। ਮੇਰੇ ਘਰ ਵਾਲੇ ਨੇ ਆਉਂਦਿਆਂ ਹੀ ਮੈਨੂੰ ਵਾਲਾਂ ਤੋਂ ਫੜ ਕੇ ਕੁੱਟਿਆ। ਇੰਨੇ ਚਿਰ ਨੂੰ ਦੀਪਾ ਵੀ ਕਮਾਦ ਵਿੱਚੋਂ ਬਾਹਰ ਨਿਕਲ ਆਇਆ। ਉਹਨੇ ਮੇਰੇ ਘਰ ਵਾਲੇ ਦੇ ਨਾਲ ਕਾਫ਼ੀ ਬਹਿਸਬਾਜ਼ੀ ਕੀਤੀ ਕਿ ਇਹਨੂੰ ਹੱਥ ਨਹੀਂ ਲਾਉਣਾ, ਭਾਵੇਂ ਕੁਝ ਵੀ ਹੋ ਜਾਵੇ। ਮੇਰਾ ਘਰ ਵਾਲਾ ਵਾਰ-ਵਾਰ ਮੈਨੂੰ ਕੁੱਟਣ ਲਈ ਆਉਂਦਾ ਸੀ, ਪਰ ਦੀਪੇ ਨੇ ਮੈਨੂੰ ਹੱਥ ਨਹੀਂ ਲਾਉਣ ਦਿੱਤਾ। ਉਹ ਮੇਰੇ ਘਰ ਵਾਲੇ ਨਾਲ ਹੱਥੋਂ ਪਾਈ ਵੀ ਹੋ ਗਿਆ। ਸੀਮਾ ਵਿਚਾਰੀ ਮੈਨੂੰ ਲੈ ਕੇ ਕਮਾਦ ਵਿੱਚੋਂ ਬਾਹਰ ਸੜਕ ਤੇ ਖੜ੍ਹੀ ਗਈ ਤੇ ਕਹਿਣ ਲੱਗੀ, ਭਾਬੀ ਦੇਖ ਲੈ ਕੀ ਅੰਜਾਮ ਮਿਲਿਆ ਤੇਰੀ ਆਸ਼ਕੀ ਦਾ। ਮੈਂ ਕਿਹਾ, ਤੂੰ ਵੀ ਤਾਂ ਨਾਲ ਹੀ ਸੀ, ਹੁਣ ਤੂੰ ਮੈਨੂੰ ਇਕੱਲੀ ਨੂੰ ਨਾ ਫਸਾ ਦੇਈਂ। ਕਹਿਣ ਲੱਗੀ, ਭਾਬੀ ਮੇਰਾ ਤਾਂ ਕੋਈ ਕਸੂਰ ਨਹੀਂ, ਮੈਂ ਤਾਂ ਸਿਰਫ਼ ਤੇਰੇ ਨਾਲ ਆਈ ਸੀ, ਪਰ ਹੁਣ ਜੋ ਹੋਊਗਾ ਉਹ ਵੇਖਿਆ ਜਾਊਗਾ। ਫਿਲਹਾਲ ਤੂੰ ਸਭ ਕੁਝ ਛੱਡ ਤੇ ਘਰ ਨੂੰ ਚੱਲ, ਜੋ ਵੀ ਹੋਊਗਾ ਘਰੇ ਹੀ ਹੋਊਗਾ। ਕੁਝ ਦੇਰ ਹੋਈ, ਮੇਰਾ ਘਰ ਵਾਲਾ, ਮੇਰਾ ਸੱਸ ਸਹੁਰਾ ਵੀ ਘਰੇ ਆ ਗਏ। ਮੈਂ ਤੇ ਸੀਮਾ ਪਹਿਲਾਂ ਆ ਗਈਆਂ ਸੀ। ਮੇਰੇ ਘਰ ਵਾਲੇ ਦੇ ਮੱਥੇ ਤੇ ਸੱਟ ਲੱਗ ਗਈ ਸੀ। ਪਤਾ ਨਹੀਂ ਦੀਪੇ ਨੇ ਕੀ ਮਾਰਿਆ, ਉਹ ਖੂਨੋ ਖੂਨ ਹੋ ਗਿਆ ਸੀ, ਕੁਝ ਬੋਲ ਨਹੀਂ ਰਿਹਾ ਸੀ। ਫਟਾਫਟ ਮੇਰੇ ਸਹੁਰੇ ਨੇ ਗੱਡੀ ਵਾਲੇ ਨੂੰ ਫੋਨ ਕੀਤਾ। ਗੱਡੀ ਵਿੱਚ ਉਹਨੂੰ ਹਸਪੀਟਲ ਲੈ ਗਏ। ਮੇਰਾ ਘਰ ਵਾਲਾ ਦਾਖਲ ਹੋ ਗਿਆ। ਹਸਪੀਟਲ ਵਿੱਚ ਉਹਦਾ ਟਰੀਟਮੈਂਟ ਸ਼ੁਰੂ ਹੋ ਗਿਆ। ਕਾਫ਼ੀ ਜ਼ਿਆਦਾ ਸੱਟ ਲੱਗੀ ਸੀ। ਪਰ ਮੇਰੀ ਸੱਸ ਮੈਨੂੰ ਕਹਿੰਦੀ ਸੀ ਕਿ ਤੂੰ ਇਸ ਘਰੋਂ ਚਲੀ ਜਾ, ਤੇਰਾ ਇੱਥੇ ਰਹਿਣ ਦਾ ਕੋਈ ਮਤਲਬ ਨਹੀਂ ਬਣਦਾ, ਕਿਉਂਕਿ ਤੇਰੇ ਵਰਗੀਆਂ ਛੜੀਆਂ ਹੋਈਆਂ ਜਨਾਨੀਆਂ ਲੋਕਾਂ ਦੇ ਪੁੱਤ ਮਰਵਾ ਜਾਂਦੀਆਂ ਨੇ। ਤੂੰ ਇੱਥੋਂ ਹੁਣ ਚਲੀ ਜਾ। ਮੈਂ ਆਪਣਾ ਕੁਝ ਕੱਪੜੇ ਬੈਗ 'ਚ ਪਾਏ, ਜਦਕਿ ਸੀਮਾ ਮੇਰੇ ਨਾਲ ਹੀ ਸੀ। ਮੈਂ ਉਹਨੂੰ ਕਿਹਾ ਕਿ ਮੈਨੂੰ ਬੱਸ ਸਟੈਂਡ ਤੇ ਛੱਡ ਕੇ ਆ। ਸੀਮਾ ਮੈਨੂੰ ਬੱਸ ਸਟੈਂਡ ਤੱਕ ਛੱਡਣ ਗਈ ਤਾਂ ਦੀਪਾ ਗੱਡੀ ਲੈ ਕੇ ਆ ਗਿਆ। ਕਹਿਣ ਲੱਗਾ, ਚੱਲ ਮੇਰੇ ਨਾਲ, ਜਿੱਥੇ ਵੀ ਜਾਣਾ ਤੈਨੂੰ ਮੈਂ ਛੱਡ ਕੇ ਆਵਾਂਗਾ। ਮੈਂ ਪਰ ਤੇਰਾ ਘਰ ਵਾਲਾ ਹੁਣ ਕਦੀ ਦੁਬਾਰਾ ਜਾਂ ਤਾਂ ਤੇਰੇ ਵੱਲ ਮੂੰਹ ਨਹੀਂ ਕਰੂਗਾ ਜਾਂ ਫਿਰ ਤੈਨੂੰ ਕਦੇ ਉਹ ਮੇਰੇ ਤੋਂ ਦੂਰ ਹੋਣ ਲਈ ਨਹੀਂ ਕਹੂਗਾ। ਮੈਂ ਕਿਹਾ, ਤੂੰ ਮੇਰੇ ਕੋਲੋਂ ਚਲਾ ਜਾ, ਤੇਰੇ ਕਰਕੇ ਹੀ ਸਭ ਕੁਝ ਹੋ ਗਿਆ। ਦੀਪੇ ਨੇ ਮੇਰੀ ਬਾਂਹ ਫੜੀ ਤੇ ਮੈਨੂੰ ਧੱਕੇ ਨਾਲ ਗੱਡੀ ਵਿੱਚ ਬਿਠਾ ਕੇ ਮੇਰੇ ਘਰ ਤੱਕ ਛੱਡਣ ਲਈ ਆ ਗਿਆ। ਉੱਥੇ ਜਾ ਕੇ ਉਹਨੇ ਸਭ ਕੁਝ ਆਪ ਹੀ ਦੱਸ ਦਿੱਤਾ ਕਿ ਸਾਡੇ ਨਾਲ ਕੀ ਹੋਇਆ। ਇਸ ਗੱਲ ਤੇ ਮੇਰੇ ਮਾਂ-ਪਿਓ ਭੜਕ ਉੱਠੇ ਤੇ ਉਹਨਾਂ ਨੇ ਵੀ ਮੈਨੂੰ ਕਿਹਾ ਕਿ ਇਸ ਘਰ ਵਿੱਚ ਤੇਰਾ ਕੁਝ ਨਹੀਂ ਰੱਖਿਆ, ਤੂੰ ਇੱਥੋਂ ਵੀ ਚਲੀ ਜਾ, ਜਿੱਥੋਂ ਆਈ ਆਂ ਉੱਥੇ ਹੀ ਜਾ। ਤੈਨੂੰ ਅਸੀਂ ਕਿੰਨੀ ਚੰਗੀ ਸਮਝਦੇ ਸੀ, ਪਰ ਤੂੰ ਕੀ ਕਰ ਦਿੱਤਾ। ਇਹ ਗੱਲ ਸੁਣਦਿਆਂ ਹੀ ਦੀਪੇ ਨੇ ਮੇਰੇ ਮਾਂ-ਪਿਓ ਨੂੰ ਗਾਲ੍ਹਾਂ ਕੱਢੀਆਂ ਤੇ ਉੱਥੋਂ ਲੈ ਗਿਆ। ਉਹ ਮੈਨੂੰ ਆਪਣੀ ਕਿਸੇ ਰਿਸ਼ਤੇਦਾਰੀ ਵਿੱਚ ਲੈ ਗਿਆ। ਰੱਬ ਦਾ ਸ਼ੁਕਰ ਸੀ ਕਿ ਉਹ ਕੁਆਰਾ ਸੀ।
ਉਹਦਾ ਵਿਆਹ ਨਹੀਂ ਹੋਇਆ ਸੀ ਤੇ ਨਾ ਹੀ ਕੋਈ ਬੱਚਾ ਸੀ, ਇਸ ਲਈ ਉਹਦਾ ਪਿਆਰ ਸਿਰਫ ਮੇਰੇ ਤੱਕ ਹੀ ਸੀ। ਇਸ ਲਈ ਉਸਨੇ ਮੇਰੇ ਨਾਲ ਕੋਰਟ ਮੈਰਿਜ ਕਰਵਾਈ ਤੇ ਮੇਰੇ ਨਾਲ ਹੀ ਸ਼ਹਿਰ ਵਿੱਚ ਰਹਿਣ ਲੱਗ ਪਿਆ। ਮੈਂ ਸਭ ਕੁਝ ਭੁੱਲ ਕੇ ਦੀਪੇ ਦੇ ਨਾਲ ਆਪਣੀ ਜ਼ਿੰਦਗੀ ਗੁਜ਼ਾਰਨ ਬਾਰੇ ਸੋਚ ਲਿਆ। ਉਹਨੇ ਮੈਨੂੰ ਅਪਣਾ ਲਿਆ ਸੀ, ਮੇਰੇ ਲਈ ਸਭ ਕੁਝ ਕਰਨ ਲਈ ਤਿਆਰ ਸੀ। ਪਰ ਅੱਜ ਮੇਰੀ ਜ਼ਿੰਦਗੀ ਵਿੱਚ ਦੋ ਬੱਚੇ ਆ, ਮੈਂ ਬਹੁਤ ਖੁਸ਼ ਹਾਂ। ਪਰ ਮੈਂ ਜੋ ਕੀਤਾ ਬਹੁਤ ਗਲਤ ਸੀ। ਪਰ ਮੈਂ ਹੁਣ ਪਿਛਲਾ ਵੇਲਾ ਭੁੱਲ ਚੁੱਕੀ ਹਾਂ। ਮੈਂ ਕਦੀ ਵੀ ਪਿੱਛੇ ਮੁੜ ਕੇ ਆਪਣੇ ਪੇਕਿਆਂ ਤੇ ਆਪਣੇ ਘਰ ਵਾਲੇ ਬਾਰੇ ਕੁਝ ਨਹੀਂ ਸੋਚਿਆ। ਇਹ ਕਹਾਣੀ ਇੱਕ ਭੈਣ ਦੀ ਦੱਸੀ ਹੋਈ ਕਹਾਣੀ ਸੀ, ਪਰ ਇਸ ਭੈਣ ਨੇ ਬਹੁਤ ਗਲਤ ਕੀਤਾ, ਕਿਉਂਕਿ ਜਿਸ ਨਾਲ ਮਾਂ ਪਿਓ ਨੇ ਲੜ ਲਾਇਆ ਉਸ ਨਾਲ ਬੇਵਫਾਈ ਨਹੀਂ ਕਰਨੀ। ਇਹ ਜਿਹੜਾ ਇਸ਼ਕ ਜਾਂ ਹਵ ਇਹ ਇਸ਼ਕ ਨਹੀਂ ਗਾ, ਇਹ ਪਿਆਰ ਨਹੀਂ, ਇਹ ਹਵਸ ਆ। ਥਾਂ ਥਾਂ ਮੂੰਹ ਮਾਰਨ ਦੀ ਆਦਤ ਬੰਦੇ ਨੂੰ ਕਿਸੇ ਜੋਗਾ ਨਹੀਂ ਛੱਡਦੀ। ਇਸ ਕਰਕੇ ਮੇਰੀਆਂ ਸਾਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਘਰ ਵਾਲੇ ਪ੍ਰਤੀ ਵਫਾਦਾਰ ਰਹੋ। ਇਹ ਪਿਆਰ ਜਾਂ ਹਵਸ ਥੋੜ੍ਹਾ ਟਾਈਮ ਆ, ਕਿਉਂਕਿ ਜੇ ਕੋਈ ਸੋਹਣਾ ਤਾਂ ਉਹ ਵੀ ਥੋੜ੍ਹੇ ਚਿਰ ਵਾਸਤੇ ਹੀ ਆ, ਇਹ ਰੂਪ ਢਲ ਹੀ ਜਾਣਾ। ਤੇ ਇਸ ਕਰਕੇ ਬੇਵਫਾਈ ਕਰਕੇ ਆਪਣੇ ਘਰ ਵਾਲੇ ਦਾ ਵਿਸ਼ਵਾਸ ਤੋੜ ਕੇ ਨਾ ਖਰਾਬ ਕਰੋ। ਇਸ ਨਾਲ ਤੁਹਾਡੇ ਮਾਂ ਪਿਓ ਦੀ ਇੱਜ਼ਤ ਵੀ ਖਰਾਬ ਹੁੰਦੀ, ਜਿਨ੍ਹਾਂ ਨੇ ਤੁਹਾਨੂੰ ਜੰਮਿਆ, ਪੜ੍ਹਾਇਆ, ਲਿਖਾਇਆ, ਤੁਹਾਡੇ ਤੇ ਵਿਸ਼ਵਾਸ ਕੀਤਾ। ਇਹੋ ਜਿਹਾ ਕੰਮ ਨਾ ਕਰਿਆ ਕਰੋ। ਤੁਹਾਡੀ ਕੀ ਰਾਏ ਹੈ, ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।